ਸਤਿ ਸ਼੍ਰੀ ਅਕਾਲ ਜੀ ਜਸਵਿੰਦਰ ਜੀ।
ਹਾਂਜੀ ਮੈਮ, ਜਿਵੇਂ ਕਿ ਤੁਹਾਡੇ ਬਹੁਤ ਵਧੀਆ, ਜਿਵੇਂ ਕਿ ਸੰਸਾਰ 'ਚ ਪਹਿਲਾਂ ਵਿਚਰੇ ਔਰ ਗਾਇਕੀ ਖੇਤਰ ਵਿੱਚ, ਲਿਖਣਾ ਵਿੱਚ, ਕਿਤਾਬਾਂ 'ਚ ਕਾਫੀ ਮਹਾਰਤ ਹੈ, ਪਰ ਉਸ ਦੇ ਨਾਲ ਨਾਲ ਜਿਵੇਂ ਪੋਲੀਟਿਕਸ ਵਿੱਚ ਆਉਣਾ, ਕੀ ਕਾਰਨ ਅਜਿਹਾ ਹੋਇਆ ਕਿ ਤੁਹਾਨੂੰ ਪੋਲੀਟਿਕਸ ਵਿੱਚ ਵੀ ਵੱਖ-ਵੱਖ ਸਮੇਂ ਸਿਰ ਆਵਾਜ਼ ਬੁਲੰਦ ਕਰਨੀ ਪਈ?
ਅ, ਜਸਵਿੰਦਰ ਜੀ, ਗੱਲ ਇੱਦਾਂ ਹੈਗੀ ਹੈ ਕਿ ਕੰਮ ਕਰਦੇ ਹੋ ਤੁਸੀਂ ਲਗਾਤਾਰ, ਲੋਕਾਂ ਲਈ ਕੁਝ ਚੰਗਾ ਕਰਨਾ ਚਾਹੁੰਦੇ ਹੋ। ਅ, ਪੰਜਾਬੀ ਹੈਰੀਟੇਜ ਫਾਊਂਡੇਸ਼ਨ ਦੀ ਮੈਂ ਗੱਲ ਕਰੂੰਗੀ ਕਿ ਪੰਜਾਬੀ ਹੈਰੀਟੇਜ ਫਾਊਂਡੇਸ਼ਨ ਜਦੋਂ ਬਣਾਉਣੀ ਆ ਮੈਂ ਦੋ ਹਜ਼ਾਰ ਨੌ ਦੇ ਵਿੱਚ, ਅਤੇ ਉਸ ਸਮੇਂ ਮੇਰੀਆਂ ਸੋਚਾਂ ਇਤਨੀਆਂ ਜ਼ਿਆਦਾ ਪਰਪੱਕ ਨਾ ਸੀਗੀਆਂ, ਅਤੇ ਪਰ ਹਾਲਾਤ ਇੱਦਾਂ ਦੇ ਸੀਗੇ ਕਿ ਤੁਸੀਂ ਬਹੁਤ ਸਾਰੇ ਹਾਲਾਤਾਂ 'ਚੋਂ ਨਿਕਲ ਰਹੇ ਹੁੰਦੇ ਹੋ ਅਤੇ ਸਮਾਜਿਕ ਬੁਰਾਈਆਂ ਦੇ ਉੱਤੇ ਜਦੋਂ ਤੁਹਾਡੀ ਅੱਖ ਪੈਂਦੀ ਆ ਅਤੇ ਫਿਰ ਤੁਹਾਨੂੰ ਪਤਾ ਲੱਗਦਾ ਹੈ ਕਿ ਉਹ ਕੀ ਕਹਿੰਦੇ ਹੁੰਦੇ ਨਾ ਕਿ ਘਰ ਘਰ ਉਹੀ ਅੱਗ ਨਾ। ਜਦੋਂ ਤੁਸੀਂ ਦੇਖਦੇ ਹੋ ਕਿ ਇੱਕ ਪ੍ਰੋਬਲਮ ਕਿਤੇ ਵਿਚਰਦੀ ਪਈ ਹੈ, ਉਹ ਪ੍ਰੋਬਲਮ ਬਹੁਤ ਸਾਰੇ ਲੋਕਾਂ ਦੀ ਪ੍ਰੋਬਲਮ ਆ, ਤੁਹਾਡੀ ਹੀ ਇਕੱਲੀ ਪ੍ਰੋਬਲਮ ਵੱਡੀ ਨਹੀਂ ਹੈਗੀ, ਬਹੁਤ ਸਾਰੇ ਲੋਕਾਂ ਦੀਆਂ ਇਹੋ ਜਿਹੀਆਂ ਪ੍ਰੋਬਲਮਸ ਨੇ।
ਹੂੰ।
ਅਤੇ ਲੇਖਣੀ ਦੀ ਜਦੋਂ ਗੱਲ ਕਰਦੇ ਹਾਂ ਤਾਂ ਆਪਾਂ ਉਹਨਾਂ ਲਿਖਤਾਂ ਨੂੰ ਲਿਖਦੇ ਹਾਂ ਜਿਹੜੀਆਂ ਸਮਾਜ ਦੇ ਵਿੱਚ ਮੁਸ਼ਕਲਾਂ ਹੁੰਦੀਆਂ ਨੇ, ਸਮਾਜ ਦੀਆਂ ਪੀੜਾਂ ਹੁੰਦੀਆਂ ਨੇ। ਅਤੇ ਮੈਂ ਇਹ ਚੀਜ਼ ਨੂੰ ਦੇਖਿਆ ਕਿ ਜਿਹੜੀਆਂ ਸਮਾਜ ਦੀਆਂ ਪੀੜਾਂ ਨੇ ਅਸੀਂ ਲਿਖਦੇ ਹਾਂ, ਜਿਹੜੀਆਂ ਉਹ ਕਾਗਜ਼ ਦੀ ਹਿੱਕ ਦੇ ਉੱਤੇ ਨੋਕ ਦੀ, ਪੈੱਨ ਦੀ ਨੋਕ ਦੇ ਥੱਲੇ ਧੜਕਦੀਆਂ ਨੇ, ਤਾਂ ਉਹਨਾਂ ਪੀੜਾਂ ਦੀ ਅਗਰ ਤਹਿ ਦੇ ਵਿੱਚ ਜਾ ਕੇ ਕੰਮ ਕੀਤਾ ਜਾਵੇ ਤਾਂ ਫਿਰ ਮੈਨੂੰ ਇੰਝ ਪਤਾ ਲੱਗਾ ਕਿ ਉਹ ਜਿਹੜੀਆਂ ਪੀੜਾਂ ਦੀ ਤਹਿ ਵਾ, ਉਹਦੀਆਂ ਰੂਟਸ ਜਿਹੜੀਆਂ ਨੇ ਉਹ ਪੋਲੀਟਿਕਸ ਦੇ ਵਿੱਚ ਨੇ।
ਇੱਕ ਖਾਸ ਗੱਲ ਹੈਗੀ ਹੈ ਕਿ ਪੰਜਾਹ ਰੇਸ਼ੋ ਪੰਜਾਹ ਦਾ ਤੁਸੀਂ ਕੰਮ ਦੀ ਆਵਾਜ਼ ਵੀ ਬੁਲੰਦ ਕੀਤੀ, ਹੋਰ ਵੀ ਸਮੇਂ-ਸਮੇਂ ਔਰਤਾਂ ਦੇ ਹੱਕ ਵਿੱਚ ਜਿਸ ਤਰ੍ਹਾਂ ਆਵਾਜ਼ ਬੁਲੰਦ ਕੀਤੀ।
ਜੀ।
ਕਿਸ ਤਰ੍ਹਾਂ ਇਹ ਜਾਂ ਕਿੱਥੋਂ ਤੁਹਾਨੂੰ ਲੱਗਾ ਕਿ ਇਹ ਵਾਲੀ ਆਵਾਜ਼ ਵੀ ਅੱਗੇ ਲਿਆਉਣੀ ਚਾਹੀਦੀ ਹੈ ਤੇ ਇਹਦੇ ਵਾਸਤੇ ਕਿਤਨਾ ਸਫ਼ਰ ਸ਼ੁਰੂ ਕੀਤਾ ਜੀ?
ਐਕਚੁਅਲੀ ਜਦੋਂ ਦੋ ਹਜ਼ਾਰ ਮੈਂ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਐਂਟੀ ਕਰਪਸ਼ਨ ਮੂਵਮੈਂਟ ਸ਼ੁਰੂ ਹੋਈ ਸੀਗੀ ਅਤੇ ਮੈਂ ਉਦੋਂ ਜੁਆਇਨ ਕੀਤਾ, ਜਦੋਂ ਕੇਜਰੀਵਾਲ ਸਾਹਿਬ ਹੋਰਾਂ ਦੇ ਨਾਲ ਦਿੱਲੀ ਦੇ ਵਿੱਚ ਕੰਮ ਕਰਦੇ ਰਹੇ, ਉਦੋਂ ਮੈਨੂੰ ਪਤਾ ਲੱਗਾ ਇਹਨਾਂ ਚੀਜ਼ਾਂ ਦਾ, ਕਿਉਂਕਿ I am belongs to a non political family. ਸਾਡੇ ਘਰ ਦੇ ਵਿੱਚ ਕੋਈ ਸ਼ਾਇਰ ਨਹੀਂ ਆ, ਸਾਡੇ ਘਰ ਦੇ ਵਿੱਚ ਕੋਈ ਰਾਈਟਰ ਨਹੀਂ ਆ, ਪਰ ਮੇਰੇ ਮਾਮਾ ਜੀ ਇੱਕ ਸਨ ਜੋ ਮੈਨੂੰ ਕਿਤਾਬਾਂ ਜ਼ਰੂਰ ਦਿੰਦੇ ਹੁੰਦੇ ਸੀਗੇ। ਤੋ ਉਹ ਇੰਦਰ ਸਾਹਿਬ, ਮੈਂ ਅੱਜ ਵੀ ਉਹਨਾਂ ਨੂੰ ਨਤਮਸਤਕ ਹੁੰਦੀ ਹਾਂ, ਮੈਂ ਮਤਲਬ ਮੇਰਾ ਸਲਾਮ ਉਹਨਾਂ ਤੱਕ ਜਾਵੇ ਕਿ ਉਹਨਾਂ ਨੇ ਕੁਛ ਕਿਤਾਬਾਂ ਮੈਨੂੰ ਦਿੱਤੀਆਂ ਸੀਗੀਆਂ ਜਿਨ੍ਹਾਂ ਨੂੰ ਮੈਂ ਪੜ੍ਹਦੀ ਰਹੀ ਅਤੇ ਉਸ ਤੋਂ ਬਾਅਦ ਮੇਰੇ ਸ਼ਬਦ ਆਪਣੇ ਆਪ ਉਂਗਰਨੇ ਸ਼ੁਰੂ ਹੋ ਗਏ। ਅਤੇ ਉਹ ਜਦੋਂ ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਗੱਲ ਕਰਦੀ ਹਾਂ ਕਿ ਜਦੋਂ ਐਂਟੀ ਕਰਪਸ਼ਨ ਮੂਵਮੈਂਟ ਸ਼ੁਰੂ ਹੋਈ ਸੀ, ਉਦੋਂ ਜੁਆਇਨ ਕੀਤਾ, ਪੋਲੀਟਿਕਸ ਤੁਰ ਪਏ ਆਮ ਆਦਮੀ ਪਾਰਟੀ ਦੇ ਨਾਲ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਲੈਕਸ਼ਨ ਸੀਗੀ, ਉਦੋਂ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਇਸ ਗਿਆਰਾਂ ਤੋਂ ਲੈ ਕੇ ਸਤਾਰਾਂ ਦੇ ਵਿੱਚ ਵਿਚਰਨ ਤੱਕ ਕਿ ਔਰਤਾਂ ਕਿਹੜੇ-ਕਿਹੜੇ ਮੁਹਾਜ਼ ਤੋਂ ਗੁਜ਼ਰਦੀਆਂ ਨੇ, ਖਾਸ ਕਰਕੇ ਇਕੱਲੀ ਔਰਤ, ਖਾਸ ਕਰਕੇ ਬੱਚਿਆਂ ਵਾਲੀ ਔਰਤ, ਖਾਸ ਕਰਕੇ ਤਲਾਕਸ਼ੁਦਾ ਔਰਤ, ਖਾਸ ਕਰਕੇ ਉਹ ਜਿਹੜੀਆਂ ਔਰਤਾਂ ਜਿਨ੍ਹਾਂ ਨੂੰ ਇਕਨੋਮਿਕਲ ਸਰਵਾਈਵ ਕਰਨਾ ਪੈਂਦਾ ਵਾ।
ਜਿਨ੍ਹਾਂ ਕੋਲ ਇਕਨੋਮਿਕਲੀ ਇੰਨਾ ਜ਼ਿਆਦਾ, ਕਿਉਂਕਿ ਉਹਨਾਂ ਕੋਲ ਨਾ ਤਾਂ ਪੇਰੈਂਟਸ ਦੀ ਪ੍ਰਾਪਰਟੀ ਦਾ ਕੋਈ ਹੱਕ ਉਹਨਾਂ ਨੂੰ ਮਿਲਦਾ ਅਤੇ ਨਾ ਕੋਈ ਉਹਨਾਂ ਨੂੰ ਅੱਗੇ ਕੋਈ ਮਿਲਦਾ। ਮਤਲਬ ਉਹ ਜਿੱਦਾਂ ਗੁਰਦਾਸ ਮਾਨ ਸਾਹਿਬ ਹੋਰਾਂ ਦੀ ਗੱਲ ਹੈ ਨਾ ਕਿ ਨਾ ਉਸ ਘਰ ਦੀ ਨਾ ਉਸ ਘਰ ਦੀ, ਨਾ ਮੈਨੂੰ ਪਤਾ ਲੱਗੇ ਉਹ ਕਿਹੜੇ ਘਰ ਦੀ। ਤਾਂ ਮੈਂ ਸੋਚਦੀ ਹਾਂ ਕਿ ਯੂਨੀਵਰਸਲ ਵੂਮਨ ਅੱਜ ਵੀ ਵੇਖਦੀ ਪਈ ਹੈ ਕਿ ਮੇਰਾ ਘਰ ਕਿੱਥੇ। ਤਾਂ ਜਦੋਂ ਮੈਨੂੰ ਇਸ ਪ੍ਰੋਬਲਮ ਦੀ ਸਮਝ ਲੱਗੀ ਤਾਂ ਫਿਰ ਮੇਰੀ ਮੇਰਾ ਧਿਆਨ ਕਿਤੇ ਗਿਆ ਕਿ ਪੋਲੀਟਿਕਸ ਦੇ ਵਿੱਚ ਜਦੋਂ ਹਰ ਘਰ ਦੇ ਵਿੱਚੋਂ ਇੱਕ ਮਰਦ ਅਤੇ ਇੱਕ ਔਰਤ ਵੋਟ ਪਾਉਣ ਜਾਂਦੇ ਨੇ ਅਤੇ ਸਰਕਾਰਾਂ ਬਣਦੀਆਂ ਨੇ, ਦੇਸ਼ ਚੱਲਦੇ ਨੇ। ਹੁਣ ਮੈਂ ਵਾਪਸ ਆਉਂਦੀ ਹਾਂ ਕਿ ਸਮਾਜ ਦੀ ਇੱਕ ਛੋਟੀ ਜਿਹੀ ਕੜੀ ਪਰਿਵਾਰ ਔਰਤ ਤੋਂ ਬਿਨਾਂ ਨਹੀਂ ਚੱਲ ਸਕਦਾ, ਅਤੇ ਫਿਰ ਏਡੇ ਏਡੇ ਵੱਡੇ ਦੇਸ਼ ਪਾਰਟੀਆਂ ਕਿਸ ਤਰ੍ਹਾਂ ਚਲਾ ਲੈਂਦੀਆਂ ਨੇ ਔਰਤ ਨੂੰ ਹੱਕ ਨਾ ਦੇ ਕੇ। ਤਾਂ ਉਸ ਸਮੇਂ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ I will start fifty ratio fifty movement.
ਔਰ ਜਿਸ ਤਰ੍ਹਾਂ ਆਪਨੇ ਇਹ ਆਵਾਜ਼ ਬੁਲੰਦ ਕੀਤੀ, ਤੇ ਇਹਦੇ ਵਾਸਤੇ ਕੀ ਸਰਕਾਰੀ ਅਦਾਰੇ 'ਚ ਵੀ ਕਿਤੇ ਆਵਾਜ਼ ਬੁਲੰਦ ਕਰਨ ਵਾਸਤੇ ਤੁਸੀਂ ਕੋਈ ਪੱਤਰ ਲਿਖੇ ਜਾਂ ਕੋਈ ਗੱਲਬਾਤ ਹੋਈ ਜੀ?
ਜੀ, ਮੈਂ ਪਹਿਲਾਂ ਤਾਂ ਇਸ ਗੱਲ ਨੂੰ ਵਿਸਥਾਰ ਦੇਣਾ ਚਾਹੁੰਦੀ ਹਾਂ ਕਿ ਫਿਫਟੀ ਰੇਸ਼ੋ ਫਿਫਟੀ ਮੂਵਮੈਂਟ ਹੈ ਕੀ। ਫਿਫਟੀ ਰੇਸ਼ੋ ਫਿਫਟੀ ਮੂਵਮੈਂਟ ਇਹ ਕਹਿੰਦੀ ਆ ਕਿ ਜਦੋਂ ਇੱਕ ਮਰਦ ਅਤੇ ਇੱਕ ਔਰਤ ਬਰਾਬਰ ਵੋਟ ਪਾ ਕੇ ਸਰਕਾਰਾਂ ਬਣਾਉਂਦੇ ਨੇ, ਅਤੇ ਫਿਰ ਸਰਕਾਰਾਂ ਦੇ ਵਿੱਚ ਉਹ ਜਿਹੜੀਆਂ ਕੁਰਸੀਆਂ ਨੇ ਉਹਨਾਂ ਦੇ ਵਿੱਚ ਫਿਫਟੀ ਰੇਸ਼ੋ ਫਿਫਟੀ ਕਿਉਂ ਨਹੀਂ ਹੋ ਸਕਦਾ? ਹਾਂ, ਪਿੱਛੇ ਜੇ ਦੋ ਤਿੰਨ ਪਰਸੈਂਟ ਮਿਲਦਾ ਰਿਹਾ ਹੈ ਨਾ, ਤੇਤੀ ਪਰਸੈਂਟ ਦੀ ਗੱਲ ਹੁੰਦੀ ਆ, ਤੇਤੀ ਦੇ ਵਿੱਚੋਂ ਤਿੰਨ ਮਿਲ ਜਾਂਦਾ, ਚਾਰ ਮਿਲ ਜਾਂਦਾ, ਪੰਜ ਮਿਲ ਜਾਂਦਾ, ਹਾਰਡਲੀ ਮਤਲਬ ਇੰਨੇ ਇੰਨੇ ਕੁ ਤੱਕ ਹੀ ਜਾਂਦਾ। ਹੁਣ ਮੈਂ ਦੇਖਦੀ ਹਾਂ ਕਿ ਔਰਤਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਯੁੱਗ ਦੇ ਨਾਲ ਨਾਲ ਇਸ ਇੱਕੀਵੀਂ ਸਦੀ ਦੇ ਵਿੱਚ ਔਰਤਾਂ ਨੇ ਆਪਣੇ ਅਧਿਕਾਰਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਔਰਤਾਂ ਅੱਜ ਪਤਾ ਲੱਗਣ ਲੱਗ ਗਿਆ ਔਰਤਾਂ ਨੂੰ, but in spite of that there is a lot of work which is which is behind the era ਕਹਿ ਸਕਦੇ ਹਾਂ ਕਿ ਉਹ ਉਹ ਕਰਨ ਵਾਸਤੇ ਇੰਨਾ ਕੁ ਕੰਮ ਅਜੇ ਪਿਆ ਵਾ ਔਰਤ ਦੇ ਹੱਕ ਦੇ ਵਿੱਚ। ਮੈਂ ਇੱਕ ਗੱਲ ਕਰਦੀ ਹਾਂ ਕਿ ਪਿੱਛੇ ਜਿਹੇ ਨਾ ਇੱਕ ਇੰਡੈਕਸ ਆਇਆ ਸੀਗਾ ਕਿ ਜਿਹਦੇ ਵਿੱਚ ਚੌਦਾਂ ਕੰਟਰੀਜ਼ ਜਿਹੜੇ ਨੇ ਉਹਨਾਂ ਨੂੰ ਸੌ ਪਰਸੈਂਟ ਅਧਿਕਾਰਾਂ ਦੇ ਨਾਲ ਜਿਹੜੀ ਆ ਉਹ ਗੱਲ ਕੀਤੀ ਗਈ ਹੈ ਕਿ ਔਰਤਾਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚ ਸੌ ਪਰਸੈਂਟ ਅਧਿਕਾਰ ਦਿੱਤੇ ਗਏ ਨੇ ਪੋਲੀਟੀਕਲੀ। ਔਰ ਉਹਦੇ ਵਿੱਚ ਜਦੋਂ ਅਸੀਂ ਭਾਰਤ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਲਿਖਿਆ ਹੋਇਆ ਵਾ ਚੁਹੱਤਰ ਪੁਆਇੰਟ ਸਮਥਿੰਗ। ਹੁਣ ਅਜੇ ਤਾਂ ਮੈਂ ਇਹ ਸੋਚਦੀ ਹਾਂ ਕਿ ਸਾਡੇ ਭਾਰਤ ਦੇ ਵਿੱਚ ਔਰਤਾਂ ਦੇ ਲਈ ਬਹੁਤ ਸਾਰਾ ਕੰਮ ਕਰਨ ਵਾਲਾ ਬਾਕੀ ਆ। ਕਿਉਂ? ਹੁਣ ਜਦੋਂ ਮੋਦੀ ਸਰਕਾਰ ਆਈ ਆ ਅਤੇ ਜਿਹੜਾ ਜਿਹੜਾ ਔਰਤ ਦੀ ਫੀਮੇਲ ਫੀਟਸਾਈਡ ਦਾ ਸੀਗਾ, ਉਹ ਔਰਤ ਦੀ ਜਿਹੜੀ ਗਣਨਾ ਵਾ ਉਹ ਵਧੀ ਆ ਇਸ ਟਾਈਮ ਦੇ ਦੌਰਾਨ, ਕਿਉਂਕਿ ਜਿਹੜਾ ਸਕੈਨਿੰਗ ਸੀ ਉਹ ਸਟ੍ਰਿਕਟਲੀ ਬੰਦ ਕੀਤੀ ਗਈ ਅਤੇ ਬੜੀ ਮੁਸ਼ਕਿਲ ਦੇ ਨਾਲ ਔਰਤ ਜਿਹੜੀ ਆ ਹੁਣ ਜਿਊਣ ਦੇ ਹੱਕ ਨੂੰ ਲੈ ਕੇ ਮਸਾਂ ਹੀ ਮਰਦਾਂ ਤੋਂ ਅੱਗੇ ਆਈ ਆ। ਅਤੇ ਉਸ ਚੀਜ਼ ਦੇ ਲਈ ਮੈਂ ਮੋਦੀ ਸਰਕਾਰ ਨੂੰ ਵਧਾਈ ਵੀ ਦਿੰਦੀ ਹਾਂ ਕਿ ਫੀਮੇਲ ਫੀਟੋਸਾਈਡ ਦਾ ਕੰਮ ਜਿਹੜਾ ਕਿਤੇ ਨਾ ਕਿਤੇ ਸ਼ੁਕਰ ਹੋਇਆ ਕਿ ਬੰਦ ਹੋਇਆ, ਕਿ ਔਰਤਾਂ ਉਹ ਕੁੱਖਾਂ ਖਤਮ ਨਹੀਂ ਹੋਈਆਂ ਜਿਨ੍ਹਾਂ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਵਰਗੇ ਜੰਮੇ ਨੇ, ਜਿਨ੍ਹਾਂ ਦੇ ਵਿੱਚੋਂ ਮੋਦੀ ਵਰਗੇ ਜੰਮੇ ਨੇ, ਜਿਨ੍ਹਾਂ ਦੇ ਵਿੱਚੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਭਗਤ ਸਿੰਘ ਵਰਗੇ ਜੰਮੇ ਨੇ।
ਜੀ ਮੈਮ, ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਕਿ ਪੰਜਾਹ ਰੇਸ਼ੋ ਅਧਿਕਾਰ ਰੇਸ਼ੋ ਦੀ, ਤੇ ਉਹਦੇ ਵਿੱਚ ਤੁਸੀਂ ਇਹ ਮੂਵਮੈਂਟ ਨੂੰ ਸ਼ੁਰੂਆਤ ਕਿੱਦਾਂ ਦਿੱਤੀ, ਉਹਦੇ ਬਾਰੇ ਜਾਣਕਾਰੀ ਦਿਓ।
ਜੀ, ਪੰਜਾਹ ਰੇਸ਼ੋ ਪੰਜਾਹ ਮੂਵਮੈਂਟ ਦੀ ਮੈਂ ਗੱਲ ਕਰਦੀ ਹਾਂ ਕਿ ਜਿਵੇਂ ਗਿਆਰਾਂ ਤੋਂ ਲੈ ਕੇ ਮੈਂ ਪੋਲੀਟੀਕਲੀ ਐਕਨੋਲਜ ਹੋਣਾ ਸ਼ੁਰੂ ਹੋਈ, ਮੈਨੂੰ ਸਮਝ ਲੱਗੀ ਕਿ ਜ਼ਮੀਨ ਦੇ ਉੱਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਔਰਤਾਂ ਦੀਆਂ, ਤੇ ਮੈਨੂੰ ਪੋਲੀਟੀਕਲੀ ਉਹ ਚੀਜ਼ ਮੇਰੇ ਨੋਟਿਸ ਦੇ ਵਿੱਚ ਆਈ ਤੇ ਮੈਂ ਉੱਨੀ ਅਪ੍ਰੈਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਮੂਵਮੈਂਟ ਸ਼ੁਰੂ ਕੀਤੀ ਪੰਜਾਹ ਰੇਸ਼ੋ ਪੰਜਾਹ। ਬਕਾਇਦਾ ਇਹਦਾ ਰਿਕਾਰਡ ਫੇਸਬੁੱਕ ਦੇ ਉੱਤੇ ਤੁਸੀਂ ਜਦੋਂ ਪੰਜਾਹ ਰੇਸ਼ੋ ਪੰਜਾਹ political movement by ਡਾਕਟਰ ਸੁਰਿੰਦਰ ਕਮਲ ਪਾਓਗੇ ਤੇ ਤੁਹਾਡੇ ਸਾਹਮਣੇ ਉਹ ਚੀਜ਼ ਆ ਜਾਏਗੀ। ਉਹ ਜਿਹੜੀ ਮੂਵਮੈਂਟ ਸੀਗੀ ਜਦੋਂ ਹੋਈ ਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਆਰਟ ਗੈਲਰੀ ਦੇ ਵਿੱਚ ਇੱਕ ਫੰਕਸ਼ਨ ਹੁੰਦਾ ਵਾ ਤੇ ਉੱਥੇ ਵੂਮਨ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਤੇ ਮੈਂ ਸਟੇਜ ਦੇ ਉੱਤੇ ਐਜ਼ ਏ ਬੁਲਾਰਾ ਜਦੋਂ ਗੱਲ ਕਰਦੀ ਹਾਂ ਤੇ ਮੈਂ ਇਹ ਗੱਲ ਨੂੰ ਉਦੋਂ ਮੰਨਿਆ, ਉਸ ਸਾਰੇ ਸੋਸ਼ਲ ਰਿਫਾਰਮ ਦੇ ਦੌਰਾਨ, ਇਸ ਮੂਵਮੈਂਟ ਦੇ ਦੌਰਾਨ, ਇਸ ਜ਼ਮੀਨੀ ਜਦੋਂ ਐਂਟੀ ਕਰਪਸ਼ਨ ਮੂਵਮੈਂਟ ਸ਼ੁਰੂ ਹੁੰਦੀ ਹੈ ਤੇ ਮੈਂ ਜਦੋਂ ਜ਼ਮੀਨ ਦੇ ਵਿੱਚ ਜਾ ਕੇ ਵਿਚਰੀ, ਉਦੋਂ ਮੈਂ ਇਹ ਚੀਜ਼ ਵੇਖੀ ਕਿ ਔਰਤ ਤਾਂ ਸੱਚੀਓ ਅਜੇ ਵੀ ਦਲਿਤ ਆ। ਤੇ ਉਦੋਂ ਜਦੋਂ ਇਹ ਗੱਲ ਮੈਂ ਸਟੇਜ ਤੋਂ ਕਹੀ ਤਾਂ ਬਹੁਤ ਸਾਰਾ ਵਿਰੋਧ ਵੀ ਕੀਤਾ ਗਿਆ ਕਿ ਵਾਏ ਵੀ ਤੂੰ ਦਲਿਤ ਕਿਉਂ ਕਿਹਾ। ਉੱਥੇ ਬਹੁਤ ਸਾਰੇ ਚੰਗੇ ਘਰਾਂ ਦੀਆਂ ਵੀ ਔਰਤਾਂ ਬੈਠੀਆਂ ਸੀ ਜਿਨ੍ਹਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਸਾਨੂੰ ਤੁਸੀਂ ਦਲਿਤ ਕਿਹਾ ਵਾ। ਤੇ ਉਸ ਸਮੇਂ ਮੈਨੂੰ ਜਿਹੜੇ ਅਧਿਕਾਰੀ ਖੜ੍ਹੇ ਸੀਗੇ ਉਹ ਕਹਿੰਦੇ ਕਿ ma'am, that is basically wrong, ਪਰ ਮੇਰੀ ਨਜ਼ਰ 'ਚ ਰੋਂਗ ਨਹੀਂ ਸੀ, ਕਿਉਂਕਿ ਜਦੋਂ ਤੁਹਾਨੂੰ ਅਧਿਕਾਰ ਹੀ ਨਹੀਂ ਦਿੱਤੇ ਜਾ ਰਹੇ, ਦਲਿਤ ਸ਼ਬਦ ਕਿਸ ਲਈ ਵਰਤਿਆ ਜਾਂਦਾ? ਜਿਨ੍ਹਾਂ ਕੋਲ ਅਧਿਕਾਰ ਨਹੀਂ ਹੈਗੇ, ਹੈ ਨਾ। ਤੇ ਉਹ ਉਸ ਤੋਂ ਬਾਅਦ ਮੈਨੂੰ ਜਿਹੜੀ ਆ ਉਹ ਚੀਜ਼ ਮੇਰੇ ਨੋਟਿਸ ਦੇ ਵਿੱਚ ਆਈ। ਫਿਰ ਮੈਂ ਕਾਫੀ ਔਰਤਾਂ ਦੇ ਸਿਗਨੇਚਰ ਕਰਵਾਏ ਕਿ ਪੰਜਾਹ ਰੇਸ਼ੋ ਪੰਜਾਹ ਸੱਚੀਓ ਹੋਣਾ ਚਾਹੀਦਾ। ਤੇਤੀ ਕਹਿ ਕੇ ਤੁਸੀਂ ਤੁਸੀਂ ਤਿੰਨ ਦੇ ਦਿੰਦੇ ਹੋ ਤੇ ਕਿੰਨਾ ਸਮਾਂ ਲੰਘ ਗਿਆ। ਅੱਜ ਦੇਖੋ ਆਜ਼ਾਦੀ ਦੇ ਕਿੰਨਵੇਂ ਸਾਲਾਂ ਦੇ ਵਿੱਚ ਹਾਂ ਅਸੀਂ, ਉੱਨੀ ਸੌ ਸੰਤਾਲੀ ਤੋਂ ਲੈ ਕੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਬੇਟੀ ਨੇ ਜਦੋਂ ਔਰਤ ਦੇ ਲਈ ਵੋਟ ਦੇ ਅਧਿਕਾਰ ਦੀ ਗੱਲ ਕੀਤੀ, ਵੋਟ ਦਾ ਅਧਿਕਾਰ ਉਹ ਲੈਂਦੀ ਆ, ਤੇ ਤੁਸੀਂ ਇਹ ਦੇਖੋ ਕਿ ਸੱਤਾ ਭੋਗਣ ਦਾ ਅਧਿਕਾਰ ਦੇਣ ਦੇ ਲਈ ਅਜੇ ਵੀ ਪਾਰਟੀਆਂ ਜਿਹੜੀਆਂ ਨੇ ਉਹ ਐਗਰੀ ਨਹੀਂ ਕਰਦੀਆਂ ਕਿ ਔਰਤ ਨੂੰ ਅਸੀਂ ਕਿਉਂ ਕੁਛ ਦਈਏ, ਇੱਕ ਪਰਸੈਂਟ, ਦੋ ਪਰਸੈਂਟ, ਤਿੰਨ ਪਰਸੈਂਟ। ਤੇ ਸੋ that ਸੰਵਿਧਾਨ ਦੇ ਵਿੱਚ ਵੀ ਬਰਾਬਰਤਾ ਦੀ ਜੇ ਗੱਲ ਆਉਂਦੀ ਹੈ, ਇੱਥੇ ਮੈਂ ਇੱਕ ਗੱਲ ਸਮਝਾਉਣਾ ਚਾਹੁੰਦੀ ਹਾਂ ਕਿ ਪੰਜਾਹ ਰੇਸ਼ੋ ਪੰਜਾਹ ਮੀਨਸ ਬਰਾਬਰਤਾ ਦਾ ਅਧਿਕਾਰ ਵੋਟ ਦਾ ਤੇ ਹੈ ਹੀ ਹੈ, ਤੇ ਉੱਥੇ ਸੱਤਾਧਾਰੀ ਧਿਰ ਦੇ ਵਿੱਚ ਵੀ। ਅਗਲੀ ਗੱਲ, ਜਦੋਂ ਅਸੀਂ ਪੰਜਾਹ ਰੇਸ਼ੋ ਪੰਜਾਹ ਦੀ ਗੱਲ ਕਰਦੇ ਹਾਂ ਤੇ ਅਸੀਂ ਕਿਸੇ ਦੇ ਅਸੀਂ ਨਾਲ ਦੇ ਜਿਹੜਾ ਪਾਰਟਨਰ ਆ ਉਹਦੇ ਅਧਿਕਾਰਾਂ ਨੂੰ ਕੈਪਚਰ ਨਹੀਂ ਕਰ ਰਹੇ। Being woman as a human, ਬਰਾਬਰਤਾ ਦੀ ਉਹ ਗੱਲ ਕਰ ਰਹੇ ਆ ਜਿੱਥੇ ਪੋਲੀਟੀਕਲ ਕੁਰਸੀਆਂ ਬਰਾਬਰ ਵੰਡੀਆਂ ਜਾਣ।
ਸ਼ਾਇਦ ਮੇਰੀ ਗੱਲ ਤੁਹਾਨੂੰ ਹੁਣ ਸਮਝ ਆ ਗਈ ਹੋਏਗੀ, ਕਿਉਂਕਿ ਇਹ ਰੇਲ ਗੱਡੀ ਦੇ ਇੱਕ ਗੱਲ ਨੂੰ ਹੋਰ ਵੀ ਹੈ, ਇਹ ਰੇਲ ਗੱਡੀ ਦੇ ਦੋ ਪਹੀਏ ਮੰਨਦੇ ਆ ਅਸੀਂ, ਅਸੀਂ ਕਿਸੇ ਵੀ ਗੱਡੀ ਦੇ ਦੋ ਪਹੀਏ ਮੰਨਦੇ ਆ। ਜੇ ਇੱਕ ਪਹੀਆ ਸੱਤਰ ਪਰਸੈਂਟ ਲੈ ਕੇ ਚੱਲ ਰਿਹਾ ਵਾ ਫਿਊਲ, ਇੱਕ ਪਹੀਆ ਜਿਹੜਾ ਵਾ ਉਹ ਤੀਹ ਪਰਸੈਂਟ ਫਿਊਲ ਲੈ ਕੇ ਚੱਲਦਾ ਪਿਆ ਵਾ, ਤੇ ਕੀ ਉਹ ਸਹੀ ਗੱਡੀ ਚੱਲੇਗੀ? ਜੇ ਅਸੀਂ ਆਪਣੇ ਸਮਾਜ ਦੇ ਵਿੱਚ ਇਹਨਾਂ ਗੱਲਾਂ ਨੂੰ ਹਜ਼ਾਰਾਂ ਸਾਲਾਂ ਤੋਂ ਤਸ਼ਬੀਹਾਂ ਦੇ ਦੇ ਕੇ ਸਮਝਾਉਂਦੇ ਪਏ ਆ, ਤੇ ਫਿਰ ਅਸੀਂ ਔਰਤ ਤੇ ਮਰਦ ਦੇ ਇਸ ਰਾਜਨੀਤਿਕ ਪੰਜਾਹ ਰੇਸ਼ੋ ਪੰਜਾਹ ਦੇ ਅਧਿਕਾਰ ਨੂੰ ਲੈ ਕੇ ਅਸੀਂ ਕਿਉਂ ਤਿੰਨ ਪਰਸੈਂਟ ਤੇ ਸਤਾਨਵੇਂ ਪਰਸੈਂਟ, ਪੰਜ ਪਰਸੈਂਟ ਤੇ ਪਚਾਨਵੇਂ ਪਰਸੈਂਟ, ਇਹੋ ਹੀ ਕੁਛ ਆ। ਮੈਂ ਤੁਹਾਨੂੰ ਇੱਕ ਇੰਡੈਕਸ ਦੀ ਗੱਲ ਕਰਦੀ ਪਈ ਸੀ, ਮੈਂ ਤੁਹਾਨੂੰ ਉਹ ਦੱਸਦੀ ਹਾਂ ਕਿ ਉਹ ਇੰਡੈਕਸ ਜਿਹੜਾ ਵਾ ਉਹ ਆਉਂਦਾ ਵਾ ਤੇ ਉਹਦੇ ਵਿੱਚ ਅਜੇ ਚੌਦਾਂ ਕੰਟਰੀਜ਼ ਨੇ ਜਿਹੜੇ ਜਿਨ੍ਹਾਂ ਨੇ proper full equal rights for women ਦਿੱਤੇ ਹੋਏ ਨੇ। ਉਹਦੇ ਵਿੱਚੋਂ ਬੈਲਜੀਅਮ ਆ, ਫਰਾਂਸ ਆ, ਡੈਨਮਾਰਕ ਆ, ਉਹਦੇ ਵਿੱਚੋਂ ਲਾਤਵੀਆ ਵਾ, ਲਕਸਮਬਰਗ ਆ, ਸਵੀਡਨ ਆ ਔਰ ਆਈਸਲੈਂਡ ਆ, ਕੈਨੇਡਾ ਵਾ, ਫਿਰ ਪੁਰਤਗਾਲ ਆ, ਆਇਰਲੈਂਡ ਆ, ਗ੍ਰੀਸ ਆ, ਸਪੇਨ ਆ, ਜਰਮਨੀ ਆ ਐਂਡ ਨੀਦਰਲੈਂਡ। ਹੁਣ ਮੈਂ ਗੱਲ ਇੱਥੇ ਕਰੂੰਗੀ ਕਿ ਯੂਕੇ ਦੇ ਵਿੱਚ ਇੱਕ ਪੰਜਾਹ ਰੇਸ਼ੋ ਪੰਜਾਹ ਦੀ ਗੱਲ ਤੁਰੀ ਸੀ ਕਾਫੀ ਦੇਰ ਪਹਿਲਾਂ, ਉਹਨਾਂ ਦੇ ਕੋਲ ਵੀ ਸਤਾਨਵੇਂ ਪਰਸੈਂਟ ਪੰਜ ਅਧਿਕਾਰ ਨੇ ਵਾਇਆ ਇੰਡੈਕਸ। ਤੇ ਉਸ ਤੋਂ ਅੱਗੇ ਜੇਕਰ ਗੱਲ ਕਰੀਏ ਯੂ ਐਸ ਦੀ, ਤੇ ਉਹਨਾਂ ਦੇ ਉਹਨਾਂ ਨੇ ਇਕਾਨਵੇਂ ਪਰਸੈਂਟ ਤਿੰਨ ਦਿੱਤੇ ਹੋਏ ਨੇ। ਪਰ ਮੈਨੂੰ ਇੰਜ ਲੱਗਦਾ ਕਿ ਕਿਤੇ ਨਾ ਕਿਤੇ ਇੰਡੀਆ ਦੇ ਉੱਤੇ ਜਦੋਂ ਅਸੀਂ ਆਉਂਦੇ ਹਾਂ, ਉਹਨਾਂ ਨੇ ਚੁਹੱਤਰ ਪੁਆਇੰਟ ਚਾਰ ਕਿਹਾ ਹੈ। ਮੈਂ ਹੋਰ ਸੈਕਸ਼ਨ ਦੀ ਗੱਲ ਨਹੀਂ ਕਰ ਰਹੀ ਇੱਥੇ, ਮੈਂ ਪੋਲੀਟੀਕਲ ਸੈਕਸ਼ਨ ਦੀ ਸਿਰਫ ਗੱਲ ਕਰ ਰਹੀ ਹਾਂ। ਪੋਲੀਟੀਕਲ ਸੈਕਸ਼ਨ ਦੇ ਵਿੱਚ ਤਿੰਨ ਪਰਸੈਂਟ, ਚਾਰ ਪਰਸੈਂਟ, ਪੰਜ ਪਰਸੈਂਟ, ਹੱਦ ਛੇ ਪਰਸੈਂਟ। ਮੈਨੂੰ ਲੱਗਦਾ ਕਿ ਹਜੇ ਤੱਕ ਪਾਰਟੀਆਂ ਦੇ ਜਿਹੜੇ ਸੰਵਿਧਾਨ ਨੇ ਉਹਨਾਂ ਦੇ ਵਿੱਚ ਵੀ ਕੋਈ ਐਸੀ ਪ੍ਰੋਵੀਜ਼ਨ ਨਹੀਂ ਹੈਗੀ ਕਿ ਜਿੱਥੇ ਪੰਜਾਹ ਰੇਸ਼ੋ ਪੰਜਾਹ ਗੱਲ ਕੀਤੀ ਜਾਵੇ। ਹਾਂ, ਮੈਂ ਦੋ ਹਜ਼ਾਰ ਸਤਾਰਾਂ ਤੋਂ ਗੱਲ ਕਰਨ ਲੱਗੀ ਹਾਂ ਹੁਣ ਕਿ ਜਦੋਂ ਇਹ ਪੋਲੀਟੀਕਲ ਮੂਵਮੈਂਟ ਸ਼ੁਰੂ ਹੋਈ, ਆਰਟ ਗੈਲਰੀ ਦੇ ਵਿੱਚ ਉਹ ਪ੍ਰੋਬਲਮ ਸ਼ੁਰੂ ਹੋਈ, ਤੇ ਉਸ ਤੋਂ ਬਾਅਦ ਇਹ ਚੀਜ਼ ਜਿਹੜੀ ਸੀਗੀ ਉਹ ਸਰਕਾਰੀ ਦਰਬਾਰੇ ਪਹੁੰਚ ਗਈ ਕਿ ਨੀਚੇ ਜ਼ਮੀਨ ਤੇ ਆਵਾਜ਼ ਉੱਠੀ ਆ ਆਰਟ ਗੈਲਰੀ ਦੇ ਵਿੱਚ ਕਿ ਪੰਜਾਹ ਰੇਸ਼ੋ ਪੰਜਾਹ ਹੋਣਾ ਚਾਹੀਦਾ। ਸੋ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਆਉਂਦੀ ਹੈ, ਤਾਂ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਔਰਤਾਂ ਨੂੰ ਜਿਹੜੇ ਜ਼ਮੀਨੀ ਪੱਧਰ ਦੇ ਉੱਤੇ ਇਲੈਕਸ਼ਨ ਨੇ, ਚਾਹੇ ਉਹ ਸਰਪੰਚੀ ਦੀਆਂ ਇਲੈਕਸ਼ਨ ਨੇ, ਚਾਹੇ ਉਹ ਕੌਂਸਲ ਦੀਆਂ ਇਲੈਕਸ਼ਨ ਨੇ, ਅੱਜ ਜਦੋਂ ਵਾਰਡਾਂ ਦੇ ਵਿੱਚ ਇੱਕ ਵਾਰਡ ਔਰਤ ਜਿੱਤਦੀ ਹੈ, ਇੱਕ ਵਾਰਡ ਮਰਦ ਜਿਹੜਾ ਲੜਦਾ ਹੈ, ਔਰ ਇੱਕ ਪਿੰਡ ਦੇ ਵਿੱਚ ਇੱਕ ਵਾਰੀ ਔਰਤ ਦੀ ਜਿਹੜੀ ਆ ਉਹ ਇਲੈਕਸ਼ਨ ਆ, ਇੱਕ ਵਾਰੀ ਮਰਦ ਕੈਂਡੀਡੇਟ ਖਲੋ ਸਕਦੇ ਨੇ, ਇੱਕ ਪਿੰਡ ਦੇ ਵਿੱਚ ਔਰਤ, ਦੂਜੇ ਪਿੰਡ ਦੇ ਵਿੱਚ ਮਰਦ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਅੱਜ ਉਹ ਚੀਜ਼ਾਂ ਨੂੰ ਵੇਖ ਕੇ ਇੰਨੀ ਖੁਸ਼ੀ ਹੁੰਦੀ ਆ ਜਦੋਂ ਇਹ ਇਲੈਕਸ਼ਨ ਦੇ ਵਿੱਚ ਬਹੁਤ ਸਾਰੀਆਂ ਕੌਂਸਲਰ ਪੰਜਾਹ ਪਰਸੈਂਟ ਆਈਆਂ। ਮੈਂ ਬਹੁਤ ਸਾਰੀਆਂ ਕੌਂਸਲਰ ਨੂੰ ਮਿਲੀ, ਮੈਂ ਬਾਰ-ਬਾਰ ਉਹ ਪੰਜਾਹ ਰੇਸ਼ੋ ਪੰਜਾਹ ਜਿਹੜੀ ਮੂਵਮੈਂਟ ਸੀਗੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਪ੍ਰੈਲ ਦੇ ਵਿੱਚ ਹੋਈ, ਉਹਨੂੰ ਕੱਢ ਕੇ ਦੇਖਦੀ ਹਾਂ ਔਰ ਆਪਣੇ ਆਪ ਨੂੰ ਜੇਤੂ ਮਹਿਸੂਸ ਕਰਦੀ ਹਾਂ। ਤੋ ਮੁਬਾਰਕਾਂ ਇਸ ਚੀਜ਼ ਦੇ ਲਈ ਸਾਰੀਆਂ ਉਹਨਾਂ ਭੈਣਾਂ ਨੂੰ ਜਿਹੜੀਆਂ ਅੱਜ ਪੰਜਾਹ ਪਰਸੈਂਟ ਦੇ ਉੱਤੇ ਲੜ ਕੇ ਤੇ ਅੱਜ ਉਸ ਅਧਿਕਾਰ ਨੂੰ ਲੈ ਪਾਈਆਂ ਨੇ ਜੋ ਕੈਪਟਨ ਅਮਰਿੰਦਰ ਸਿੰਘ ਜੀ ਹੁਣਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਨੋਟੀਫਿਕੇਸ਼ਨ ਕੱਢ ਕੇ ਜਿਹੜੀਆਂ ਇਲੈਕਸ਼ਨਸ ਨੇ ਉਹਨਾਂ ਨੂੰ ਦਿੱਤਾ।
ਜੀ ਮੈਮ, ਜਿਵੇਂ ਕਿ ਆਪਣੇ ਪੰਜਾਹ ਰੇਸ਼ੋ ਪੰਜਾਹ ਦੀ ਗੱਲ ਕਰ ਰਹੇ ਹੋ ਤੇ ਲੇਡੀਜ਼ ਹੱਕ ਦੀ ਗੱਲ ਕਰ ਰਹੇ ਹੋ, ਤੇ ਪਿੰਡਾਂ ਵਿੱਚ ਅੱਜ ਤੱਕ ਵੀ ਵੇਖਿਆ ਜਾਂਦਾ, ਜ਼ਿਆਦਾਤਰ ਸਿਟੀ ਵਿੱਚ ਵੀ ਹੈ ਕਿ ਜੋ ਲੇਡੀ ਇਲੈਕਸ਼ਨ ਜਿੱਤ ਕੇ ਆਉਂਦੀਆਂ ਤੇ ਹੈਗੀਆਂ ਨੇ, ਪਰ ਉਹਨਾਂ ਦੇ ਖੁਦ ਪੋਲੀਟਿਕਸ ਵਿੱਚ ਜਾਂ ਜਿਹੜੀਆਂ ਸਟੇਜਾਂ ਸਾਂਝੀਆਂ ਕਰਨੀਆਂ ਜਾਂ ਕੰਮ ਸਾਂਝੇ ਕਰਨੇ, ਉਹ 'ਚ ਨਹੀਂ ਆ ਰਹੇ, ਉਹਨਾਂ ਦੇ ਹਸਬੈਂਡ ਆਉਂਦੇ ਆ।
ਹੂੰ
ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜਸਵਿੰਦਰ ਜੀ, ਇਹੀ ਤਾਂ ਤਰਾਸਦੀ ਸੀਗੀ ਕਿ ਮੋਰ ਕੋਈ ਹੋਰ ਆ ਤੇ ਵਰਤ ਕੋਈ ਹੋਰ ਰਿਹਾ। ਇਹ ਸਮੱਸਿਆਵਾਂ ਰਹੀਆਂ ਨੇ ਔਰ ਅੱਜ ਵੀ ਨੇ, ਕਿਉਂਕਿ ਮੈਂ ਜਦੋਂ ਪਿਛਲੇ ਦਿਨੀ ਜਿਹੜੀਆਂ ਜਿੱਤੀਆਂ ਹੋਈਆਂ ਕੌਂਸਲਰਸ ਨੂੰ ਮਿਲੀ ਆ, ਤਾਂ ਉਹਨਾਂ ਦੇ ਉਹਨਾਂ ਦੇ ਨਾਲ ਮੈਂ ਜਦੋਂ ਗੱਲਬਾਤ ਕੀਤੀ, ਕਿਉਂਕਿ ਜਿਹੜੀ ਪਨੀਰੀ ਤੁਸੀਂ ਬੀਜੀ, ਅੱਜ ਉਸ ਉਹ ਪਨੀਰੀ ਫੁੱਟ ਕੇ ਤੇ ਉਹਨੂੰ ਫਲ ਲੱਗ ਰਹੇ ਨੇ ਨਿੱਕੇ ਨਿੱਕੇ, ਤੇ ਡੈਫੀਨੇਟਲੀ ਤੁਸੀਂ ਖੁਸ਼ ਤਾਂ ਹੋਵੋਗੇ ਹੀ।
ਜੀ ਜੀ
ਮੈਨੂੰ ਉਹ ਬਹੁਤ ਚੰਗਾ ਲੱਗਾ, ਮੈਨੂੰ ਉਹਨਾਂ ਜਿੱਤੀਆਂ ਹੋਈਆਂ ਕੌਂਸਲਰ ਨੂੰ ਮਿਲ ਕੇ ਆਨੰਦ ਆ ਜਾਂਦਾ ਇੱਕ ਵਾਰੀ।
ਜੀ।
ਪਰ ਉਹ ਮੈਨੂੰ ਕਹਿੰਦੀਆਂ ਨੇ ਕਿ ਦੀਦੀ, ਸਾਨੂੰ ਤਾਂ ਪਤਾ ਹੀ ਨਹੀਂ ਆ, ਸਾਨੂੰ ਤਾਂ ਸਾਡੇ ਘਰ ਵਾਲੇ ਨੇ ਖਿਲਾਰਤਾ, ਕਹਿ ਤਾ ਵੀ ਚੱਲ ਤੂੰ ਖਲੋ। ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਪੋਲੀਟੀਕਲ ਔਰਤਾਂ ਨੇ, ਜਿਹੜੀਆਂ ਪੋਲੀਟਿਕਸ ਪੋਲੀਟੀਕਲ ਪਾਰਟੀ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਨੂੰ ਤਾਂ ਫਿਰ ਵੀ ਕੁਛ ਨਾ ਕੁਛ ਪੋਲੀਟਿਕਸ ਦੀ ਨੌਲੇਜ ਆ ਕਿ ਕਿਸ ਤਰ੍ਹਾਂ ਦੇਸ਼ ਚੱਲ ਰਹੇ ਨੇ, ਕਿਸ ਤਰ੍ਹਾਂ ਮੰਡਲ ਚੱਲਣੇ ਨੇ, ਕਿਸ ਤਰ੍ਹਾਂ ਉਹਨਾਂ ਦਾ ਜ਼ਿਲ੍ਹਾ ਚੱਲਣਾ ਵਾ, ਕਿਸ ਤਰ੍ਹਾਂ ਉਹਨਾਂ ਦਾ ਬਲਾਕ ਚੱਲਣਾ ਵਾ।
ਹੂੰ।
ਲੇਕਿਨ ਜਿਹੜੇ ਮਰਦਾਂ, ਪੋਲੀਟੀਕਲ ਮਰਦਾਂ ਦੀਆਂ ਘਰ ਬੈਠੀਆਂ ਔਰਤਾਂ ਨੂੰ ਟਿਕਟਾਂ ਦੇ ਦਿੱਤੀਆਂ ਜਾਂਦੀਆਂ ਨੇ, ਉਹ basically they are totally unaware about the politics. ਉਹਨਾਂ ਔਰਤਾਂ ਦੀ ਜਿਹੜੀ ਸਮੱਸਿਆ ਵਾ, ਉਹ ਉੱਘੜ ਕੇ ਬਾਹਰ ਆਉਂਦੀ ਆ ਜਦੋਂ ਆਪਾਂ ਦੇਖਦੇ ਹਾਂ ਕਿ ਉਹਨਾਂ ਨੂੰ ਸੱਚੀਓ ਕੁਛ ਨਹੀਂ ਪਤਾ ਕਿ ਉਹਨਾਂ ਦੀ ਜਿਹੜੀ ਵਾਰਡ ਆ ਉਹ ਕਿੰਨੇ ਕਿੰਨੇ ਮਤਲਬ ਘਰਾਂ ਤੱਕ ਆ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਅਧਿਕਾਰ ਖੇਤਰ ਕਿੱਥੋਂ ਤੱਕ ਨੇ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਬੇਸਿਕਲੀ ਉਹਨਾਂ ਦੀ ਮੋਹਰ ਦੀ ਵੈਲਿਊ ਕੀ ਆ। ਇਹ ਚੀਜ਼ਾਂ ਤਰਾਸਦੀ ਆ ਸਾਡੀ ਪੋਲੀਟੀਕਲੀ। ਪਰ ਕੀ ਕਹਿੰਦੇ ਹੁੰਦੇ ਆ ਨਾ ਕਿ ਮਾਯੂਸ ਹੋਣ ਦੀ ਲੋੜ ਨਹੀਂ ਆ, ਸਮਾਂ ਤਬਦੀਲ ਹੋ ਰਿਹਾ ਹੈ। ਬਹੁਤ ਸਾਰੀਆਂ ਔਰਤਾਂ ਪੋਲੀਟੀਕਲੀ ਅੱਜ ਤਾਕਤਵਰ ਹੋ ਕੇ ਬਾਹਰ ਨਿਕਲ ਰਹੀਆਂ ਨੇ ਔਰ ਪੰਜਾਹ ਰੇਸ਼ੋ ਪੰਜਾਹ ਨੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨੋਟੀਫਿਕੇਸ਼ਨ ਨੇ ਬਹੁਤ ਵੱਡਾ ਕੰਮ ਕਰਕੇ ਦਿਖਾ ਦਿੱਤਾ। ਔਰ ਮੈਂ ਹੁਣ ਇਹ ਜਿਹੜੀਆਂ ਅਗਲਾ ਮੇਰਾ ਕਦਮ ਰਹੇਗਾ, ਉਹ ਇਹੀ ਰਹੇਗਾ ਕਿ I am trying ਕਿ ਮੈਂ ਕਾਫੀ ਜ਼ਿਆਦਾ ਜਿਹੜਾ ਵਾ ਉਹ ਬਾਕੀ ਵੀ ਸਾਡੇ ਪੂਰੇ ਦੇਸ਼ ਦੇ ਵਿੱਚ ਜਿਤਨੇ ਵੀ ਸਾਡੇ ਰਾਜ ਨੇ, ਉਹਨਾਂ ਦੇ ਮੁੱਖ ਮੰਤਰੀਆਂ ਤੱਕ ਇਹ ਲੈਟਰਸ ਪਹੁੰਚਾਵਾਂ ਕਿ ਅਗਰ ਪੰਜਾਬ ਦੇ ਵਿੱਚ ਪੰਜਾਹ ਰੇਸ਼ੋ ਪੰਜਾਹ ਧਰਾਤਲ ਦੇ ਉੱਤੇ ਹੋ ਗਿਆ ਵਾ, ਤੇ ਇਹਨੂੰ ਬਾਕੀ ਵੀ ਸਾਰੇ ਰਾਜਾਂ ਦੇ ਵਿੱਚ ਹੋਵੇ, ਤਾਂ ਕਿ ਔਰਤਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਲੱਗੇ। ਜਿਵੇਂ ਜਿਵੇਂ ਔਰਤ ਸਸ਼ਕਤ ਹੋਏਗੀ, ਸਾਡਾ ਸਮਾਜ ਉਤਨਾ ਹੀ ਜ਼ਿਆਦਾ ਤਾਕਤਵਰ ਹੋਏਗਾ।
ਇੱਕ ਚੱਲਦੇ ਹੋਏ ਲਾਸਟ ਸਵਾਲ ਹੈਗਾ ਕਿ ਜਿਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਆਪਣੇ ਗੱਲ ਕੀਤੀ ਹੈਗੀ ਆ ਕਿ ਜੋ ਔਰਤਾਂ ਪੋਲੀਟਿਕਸ ਵਿੱਚ ਆਈਆਂ, ਉਹਨਾਂ ਨੂੰ ਗਿਆਨ ਨਹੀਂ ਸੀ, ਪੰਜਾਬ ਦੇ ਮਾੜੇ ਹਾਲਾਤ ਹੋਏ, ਲੱਗਦਾ ਇਹੋ ਕਾਰਨ ਹੈਗਾ ਕਿ ਪੰਜਾਬ ਦੇ ਵੀ ਹਾਲਾਤ ਇਸੇ ਕਰਕੇ ਜ਼ਿਆਦਾ ਮਾੜੇ ਹੋ ਰਹੇ ਆ ਕਿ ਜਿਹੜੇ ਲੋਕ ਸਿਆਸਤ 'ਚ ਆਏ, ਉਹਨਾਂ ਨੂੰ ਸਿਆਸੀ ਨੌਲੇਜ ਨਹੀਂ ਸੀ?
ਹੂੰ ਦੇਖੋ, ਬਿਨਾਂ ਨੌਲੇਜ ਤੋਂ ਅਗਰ ਕੋਈ ਵੀ ਕੰਮ ਹੋ ਜਾਂਦਾ ਵਾ ਤੇ ਡੈਫੀਨੇਟਲੀ ਉਹ ਨੁਕਸਾਨ ਤਾਂ ਕਰੇਗਾ ਹੀ, ਹੈ ਨਾ? ਆਪ ਦਾ ਆਉਣਾ ਜਿਹੜਾ ਸੀਗਾ ਸਿਆਸੀ ਹਲਕਿਆਂ ਦੇ ਵਿੱਚ, they people are basically untrained people, ਅਤੇ ਉਹਨਾਂ ਨੂੰ ਉਹ ਭਾਵੁਕਤਾ ਦੇ ਨਾਲ, ਕਿਉਂਕਿ ਇੱਕ ਤਾਂ ਇਹ ਗੱਲ ਹੈ ਨਾ, ਪੰਜਾਬ ਸਾਡੀ ਇੱਕ ਭਾਵੁਕ ਸਟੇਟ ਆ ਅਤੇ ਉਸ ਭਾਵੁਕ ਸਟੇਟ ਦੇ ਵਿੱਚੋਂ ਲੋਕ ਨਿਕਲੇ, ਘਰਾਂ ਦੇ ਵਿੱਚੋਂ ਆਮ ਲੋਕ ਸਨ, ਲੇਕਿਨ ਉਹਨਾਂ ਦੀਆਂ ਜਿਹੜੀਆਂ ਹੁਣ ਨੀਤੀਆਂ ਨੇ ਉਹ ਸਿਸਟਮ ਦੇ ਵਿੱਚੋਂ ਜਦੋਂ ਸਮਝ ਆਈਆਂ ਨੇ ਤਾਂ ਉਹ ਸਾਰਾ ਕੁਛ ਚੇਂਜ ਹੋ ਗਿਆ ਵਾ। ਲੇਕਿਨ ਜੇਕਰ ਤੁਸੀਂ ਸੱਚਿਓ ਹੀ ਸੋਸ਼ਲ ਰਿਫੋਰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਡੀਪ ਰੂਟ ਜਾ ਕੇ ਕੰਮ ਕਰਨ ਦੀ ਲੋੜ ਹੈ। ਅਤੇ ਇਹ ਜਿਹੜੀ ਗੱਲ ਸਾਡੀਆਂ ਸੰਭਾਵਨਾਵਾਂ ਅੱਗੇ ਨਿਕਲ ਕੇ ਆ ਰਹੀਆਂ ਨੇ, ਉਹ ਸਾਨੂੰ ਚੰਗੇ ਵੱਲ ਹੀ ਲੈ ਕੇ ਜਾ ਰਹੀਆਂ ਨੇ। ਜਦੋਂ ਔਰਤਾਂ ਸਸ਼ਕਤ ਹੋਣਗੀਆਂ ਤਾਂ ਕਾਫੀ ਕੁਛ ਜਿਹੜਾ ਵਾ ਉਹ ਅੱਗੇ ਵਧੇਗਾ। ਪਰ ਅਜੇ ਵੀ ਇੰਝ ਲੱਗਦਾ ਹੈ ਕਿ ਕੋਈ ਵੀ ਪੋਲੀਟੀਕਲ ਪਾਰਟੀ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਆ, ਕਿਉਂਕਿ ਉਹ ਤਾਂ ਤੇਤੀ ਵੀ ਦੇ ਕੇ ਤਿਆਰ ਨਹੀਂ ਆ। ਮੈਂ ਕਹਿੰਦੀ ਹਾਂ ਕਿ ਅੱਛੀ ਗੱਲ ਹੈ ਕਿ ਪੰਜਾਹ ਮਿਲ ਗਿਆ ਲੋਅਰ ਸਟੇਟ 'ਤੇ, ਪਰ ਅਜੇ ਵੀ ਇਸ ਲਈ ਕੰਮ ਕਰਨਾ ਬਹੁਤ ਬਾਕੀ ਆ। ਤਾਂ ਮੈਂ ਉਹਨਾਂ ਰਾਹਾਂ ਦੇ ਉੱਤੇ ਹੁਣ ਚੱਲਣ ਦੀ ਕੋਸ਼ਿਸ਼ ਕਰਦੀ ਪਈ ਹਾਂ ਜਿਹੜੇ ਸ਼ੁਰੂ ਕੀਤੇ ਨੇ।
ਚਲੋ, ਅਸੀਂ ਵੀ ਉਮੀਦ ਕਰਦੇ ਹਾਂ ਕਿ ਤੁਹਾਡੀ ਜੋ ਕਿ ਆਪ ਆਵਾਜ਼ ਬੁਲੰਦ ਕਰ ਰਹੇ ਹੋ, ਇਸ ਨੂੰ ਬੂਰ ਪਵੇ ਤੇ ਜਲਦੀ ਹੀ ਆਪ ਨੂੰ ਸਫਲਤਾ ਮਿਲੇ। ਧੰਨਵਾਦ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।